ਕਿਹਦੇ ਸੁੱਟੀਏ ਸੱਪ? ਕੋਈ ਵਧੀਆ ਜਿਹਾ ਘਰ ਮਿਲ ਜੇ। ਅੱਜ ਕੱਲ੍ਹ ਤਾਂ ਦਿਹਾੜੀ ਵੀ ਨਹੀਂ ਬਣਦੀ। ਆਹ ਦਰਵਾਜ਼ਾ ਠੀਕ ਲੱਗਦਾ ਹੈ। ਇੱਥੇ ਛੱਡਦੇ ਆ। ਓਏ ਤੂੰ ਵਗ ਜਾ, ਵਗ ਜਾ। ਓਏ ਜਾਂਦਾ ਕਿਉਂ ਨਹੀਂ? ਚੱਲ ਚੱਲ, ਹੁਣ ਆਪਾਂ ਚੱਲਦੇ ਆਂ ਆਪਣੇ ਡੇਰੇ।
ਆ ਗਏ ਤੁਸੀਂ?
ਹਾਂ, ਆ ਗਿਆ। ਹੋਰ ਕਿਵੇਂ ਚੱਲਦੀ ਹੈ ਪੜ੍ਹਾਈ ਤੇਰੀ ਪੁੱਤ?
ਬਹੁਤ ਵਧੀਆ ਡੈਡੀ।
ਅੱਛਾ, ਕੱਲ ਪੇਪਰ ਫਿਰ ਵਧੀਆ ਹੋ ਗਿਆ?
ਹਾਂ, ਕੱਲ੍ਹ ਵਾਲਾ ਪੇਪਰ ਬਹੁਤ ਵਧੀਆ ਸੀ, ਆਸਾਨ ਵੀ ਸੀ, ਸਾਰਾ ਹੋ ਗਿਆ।
ਸਾਰਾ ਹੋ ਗਿਆ, ਚੱਲ ਵਧੀਆ।
ਹੂੰ।
ਚੱਲ ਹੁਣ ਤਾਂ ਤੂੰ ਵਧੀਆ ਫਸਟ ਪੋਜੀਸ਼ਨ ਤੇ ਆ ਜਾਈਂ।
ਹਾਂ, ਬਾਬਾ ਜੀ ਮਿਹਰ ਕਰਨ ਆਪੇ ਆਉਂਗੇ ਨਾ।
ਉਹ ਤੁਹਾਡੀ ਉਹ ਸੱਪ, ਉਹ ਕਿੱਡਾ,
ਉਹ ਲੰਘੇ ਕਹਾਂ ਅੰਦਰ।
ਉਹ ਲੰਘ ਗਿਆ, ਉਹ ਗਿਆ, ਉਹ ਜਾਂਦਾ।
ਉਹ ਜਾਂਦਾ ਫੜ ਫੜ ਕਰਦਾ, ਅੰਦਰ ਹੀ ਭੱਜ ਅੰਦਰ ਵੜਨਾ ਔਖਾ ਹੋ ਜੂ ਆਪਾਂ ਤਾਂ। ਉਹ ਜਾਂਦਾ। ਹਾਏ, ਆਏ ਨੀ ਇਹ ਨਿਕਲਦਾ ਹੈਗਾ। ਜੋਗੀ ਬਾਬੇ ਨੂੰ ਲਿਆਓ ਜਾ ਕੇ, ਇਹਦਾ ਅੰਦਰ ਵੜਨਾ ਦੁੱਬਰ ਹੋ ਜੂ ਆਪਣਾ ਤਾਂ।
ਮੈਂ ਮੈਂ ਲਿਆਉਣਾ ਭੱਜ ਕੇ ਜਾ ਕੇ।
ਲੈ ਕੇ ਆਓ ਉਹਨੂੰ। ਆ ਗਏ ਜੀ, ਲਿਆਏ ਬਾਬਾ ਜੀ ਨੂੰ?
ਹਾਂ, ਲਿਆਏ। ਇਹ ਬਾਬਾ ਜੀ ਤਾਂ ਡੇਰੇ 'ਚ ਬੈਠੇ ਤੇ ਬੜੀ ਮੁਸ਼ਕਲ ਨਾਲ ਲਿਆਤੇ ਨੇ। ਕਹਿੰਦੇ ਅਸੀਂ ਤਾਂ ਪਾਠ ਕਰਦੇ ਆਂ, ਕਹਿੰਦੇ ਚੱਲ ਤੁਹਾਡੇ ਕਰਕੇ ਵਗ ਜਾਂਦੇ ਆ।
ਅੱਛਾ ਜੀ। ਹੋਰ
ਆ ਜਾਓ ਬਾਬਾ ਜੀ, ਗਾਹਾਂ ਲੰਘ ਗਿਆ, ਉਹ ਤਾਂ ਬਹੁਤ ਵੱਡਾ ਨਾਗ ਹੈ ਜੀ।
ਕੋਈ ਨੀ ਜੀ, ਕੋਈ ਨੀ, ਦੇਖ
ਮੈਂ ਆਪਾਂ ਨੂੰ ਵੀ ਔਖਾ ਹੋ ਰਿਹਾ।
ਹਾਂਜੀ ਹਾਂ।
ਲੈਨੇ ਆ। ਹੋ ਤੇਰੇ ਕਰਕੇ ਪਾਏ ਸਾਂ ਫੇਰੇ, ਨਹੀਂ ਤਾਂ ਸੰਤ ਬੈਠੇ ਸੀ ਡੇਰੇ। ਹੋ ਦੁਨੀਆ ਡਰਾਉਣ ਵਾਲਿਆ।
ਇਹ ਤਾਂ ਬਾਹਲੀ ਕਰਨੀ ਵਾਲੇ ਸੰਤ ਨੇ।
ਜੈ ਹੋ ਬਾਬਾ ਜੀ ਕੀ।
ਜੈ ਹੋ ਬਾਬਿਆਂ ਦੀ।
ਆ ਆ ਜਾਓ ਵੀ ਜਵਾਖੋ, ਮੰਜੇ ਤੇ ਚੜ ਕੇ ਬਹਿ ਜਾਓ, ਬਾਬਾ ਸੱਪ ਫੜੂਗਾ। ਆ ਜਾਓ।